ਸਾਰਿਆਂ ਨੂੰ ਜੀ ਆਇਆਂ ਨੂੰ। ਅੱਜ ਆਪਾਂ ਇੱਕ ਇਹੋ ਜਿਹਾ ਸ਼ਬਦ ਸਿੱਖਣ ਜਾ ਰਹੇ ਹਾਂ ਜਿਹੜਾ, ਪਤਾ ਹੈ, ਸਾਡੇ ਸਾਰਿਆਂ ਦੇ ਦਿਲ ਦੇ ਬਹੁਤ ਹੀ ਨੇੜੇ ਹੁੰਦਾ ਹੈ। ਹਾਂਜੀ, ਸਾਡੇ ਪਰਿਵਾਰਾਂ ਨਾਲ, ਸਾਡੇ ਸੱਭਿਆਚਾਰ ਨਾਲ ਜੁੜਿਆ ਹੋਇਆ ਹੈ। ਸਤਿ ਸ੍ਰੀ ਅਕਾਲ ਬੱਚਿਓ, ਕੀ ਹਾਲ ਨੇ ਸਾਰਿਆਂ ਦੇ? ਮੈਨੂੰ ਪੂਰੀ ਉਮੀਦ ਹੈ ਕਿ ਸਾਰੇ ਬਿਲਕੁਲ ਤਿਆਰ ਬਰ ਤਿਆਰ ਹੋਣਗੇ ਅੱਜ ਕੁਝ ਨਵਾਂ ਤੇ ਮਜ਼ੇਦਾਰ ਸਿੱਖਣ ਵਾਸਤੇ। ਚਲੋ ਫਿਰ ਸ਼ੁਰੂ ਕਰੀਏ। ਤਾਂ ਅੱਜ ਦਾ ਆਪਣਾ ਸ਼ਬਦ ਹੈ tradition. ਹੁਣ ਇਹ ਸ਼ਬਦ ਆਪਾਂ ਸਾਰੇ ਨੇ ਕਦੇ ਨਾ ਕਦੇ ਸੁਣਿਆ ਹੀ ਹੁੰਦਾ ਹੈ, ਹੈ ਨਾ? ਪਰ ਚਲੋ ਅੱਜ ਇਸ ਦੇ ਮਤਲਬ ਨੂੰ ਥੋੜਾ ਹੋਰ ਚੰਗੀ ਤਰ੍ਹਾਂ ਸਮਝਦੇ ਹਾਂ। ਤਾਂ ਫਿਰ tradition ਹੁੰਦਾ ਕੀ ਹੈ? ਦੇਖੋ, ਇਸ ਦਾ ਸਿੱਧਾ ਸਾਦਾ ਮਤਲਬ ਹੈ ਕੋਈ ਵੀ ਰਿਵਾਜ, ਕੋਈ ਰਸਮ ਜਾਂ ਫਿਰ ਕੋਈ ਇਹੋ ਜਿਹਾ ਵਿਸ਼ਵਾਸ ਜਿਹੜਾ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਚੱਲਦਾ ਆ ਰਿਹਾ ਹੋਵੇ। ਮਤਲਬ ਸਾਡੇ ਪੜਦਾਦਿਆਂ ਤੋਂ ਦਾਦਾ ਦਾਦੀ ਕੋਲ ਆਇਆ, ਫਿਰ ਸਾਡੇ ਮੰਮੀ ਡੈਡੀ ਕੋਲ ਤੇ ਹੁਣ ਸਾਡੇ ਤੱਕ ਪਹੁੰਚ ਗਿਆ। ਅੱਛਾ, ਮਤਲਬ ਤਾਂ ਸਮਝ ਆ ਗਿਆ, ਪਰ ਅਸਲ ਜ਼ਿੰਦਗੀ ਵਿੱਚ ਕਿਵੇਂ ਦਿਖਦਾ ਹੈ? ਹੈ ਨਾ ਸੋਚਣ ਵਾਲੀ ਗੱਲ? ਚਲੋ ਇਸ ਨੂੰ ਹੋਰ ਸੌਖਾ ਬਣਾਉਣ ਲਈ ਇੱਕ ਬਹੁਤ ਹੀ ਖਾਸ ਉਦਾਹਰਨ ਦੇਖਦੇ ਹਾਂ। ਜਿਵੇਂ ਆਹ ਵਾਕ ਦੇਖੋ, "Wearing new clothes on Diwali is a tradition in many families." ਇਸ ਦਾ ਪੰਜਾਬੀ ਵਿੱਚ ਸਿੱਧਾ ਸਾਦਾ ਮਤਲਬ ਬਣਦਾ ਹੈ ਕਿ Diwali ਤੇ ਨਵੇਂ ਕੱਪੜੇ ਪਾਉਣਾ ਬਹੁਤ ਸਾਰੇ ਪਰਿਵਾਰਾਂ ਵਿੱਚ ਇੱਕ ਰਿਵਾਜ ਹੈ। ਇਹ ਇੱਕ tradition ਹੈ। ਜ਼ਰਾ ਸੋਚੋ, ਜਦੋਂ ਆਪਾਂ Diwali ਬਾਰੇ ਸੋਚਦੇ ਹਾਂ ਤਾਂ ਅੱਖਾਂ ਅੱਗੇ ਕੀ ਕੀ ਆਉਂਦਾ ਹੈ? ਹੂੰ ਜਗਮਗਾਉਂਦੇ ਦੀਵੇ, ਘਰ ਦੇ ਬਾਹਰ ਸੋਹਣੀ ਜਿਹੀ ਰੰਗੋਲੀ ਤੇ ਸਭ ਤੋਂ ਜ਼ਰੂਰੀ ਨਵੇਂ-ਨਵੇਂ ਕੱਪੜੇ। ਬਸ ਇਹੀ ਸਾਰੀਆਂ ਚੀਜ਼ਾਂ ਮਿਲ ਕੇ Diwali ਦੀ tradition ਨੂੰ ਪੂਰਾ ਕਰਦੀਆਂ ਨੇ। ਵਾਹ, ਬਹੁਤ ਵਧੀਆ! ਹੁਣ ਤਾਂ ਸਾਨੂੰ tradition ਦਾ ਮਤਲਬ ਬਿਲਕੁਲ ਸਾਫ਼ ਹੋ ਗਿਆ ਹੈ। ਤਾਂ ਫਿਰ ਹੁਣ ਵਾਰੀ ਕਿਸ ਦੀ ਹੈ? ਹਾਂਜੀ, ਇਸ ਨਵੇਂ ਸ਼ਬਦ ਨੂੰ ਆਪ ਵਰਤ ਕੇ ਦੇਖਣ ਦੀ। ਤਾਂ ਸਭ ਤੋਂ ਪਹਿਲਾਂ ਇੱਕ ਕੰਮ ਕਰਦੇ ਹਾਂ, ਆਪਾਂ ਸਾਰੇ ਮਿਲ ਕੇ tradition ਸ਼ਬਦ ਨਾਲ ਇੱਕ ਵਾਕ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਜ਼ਰਾ ਸੋਚੋ, ਕਿਹੋ ਜਿਹਾ ਵਾਕ ਬਣ ਸਕਦਾ ਹੈ? ਹੂੰ ਤੇ ਹੁਣ ਇੱਕ ਹੋਰ ਮਜ਼ੇਦਾਰ ਸਵਾਲ। ਸੋਚਣ ਵਾਲੀ ਗੱਲ ਹੈ ਕਿ ਸਾਡੇ ਸਾਰਿਆਂ ਦੀ ਕੋਈ ਨਾ ਕੋਈ ਮਨਪਸੰਦ ਪਰੰਪਰਾ ਯਾਨੀ tradition ਜ਼ਰੂਰ ਹੁੰਦੀ ਹੈ, ਹੈ ਨਾ? ਉਹ ਕਿਹੜਾ ਖਾਸ ਰਿਵਾਜ ਹੈ ਜਿਸ ਨੂੰ ਪਰਿਵਾਰ ਨਾਲ ਮਨਾਉਣ ਦਾ ਸਭ ਤੋਂ ਵੱਧ ਇੰਤਜ਼ਾਰ ਰਹਿੰਦਾ ਹੈ? ਜੇ ਅਜੇ ਵੀ ਥੋੜਾ ਸੋਚਣਾ ਪੈ ਰਿਹਾ ਹੈ ਤਾਂ ਕੋਈ ਗੱਲ ਨਹੀਂ, ਬਿਲਕੁਲ ਫਿਕਰ ਨਾ ਕਰੋ। ਆਓ ਆਪਾਂ ਕੁਝ ਹੋਰ ਉਦਾਹਰਣਾਂ ਦੇਖ ਲੈਂਦੇ ਹਾਂ ਤਾਂ ਕਿ ਗੱਲ ਹੋਰ ਵੀ ਸਾਫ਼ ਹੋ ਜਾਵੇ। ਇਹ ਦੇਖੋ, ਲੋਹੜੀ ਤੇ ਅੱਗ ਦੇ ਦੁਆਲੇ ਗਿੱਧਾ ਪਾਉਣਾ ਸਾਡੀ ਪੰਜਾਬੀ tradition ਹੈ। ਵਾਹ, ਇਹ ਤਾਂ ਸਾਡੇ ਪੰਜਾਬੀ ਸੱਭਿਆਚਾਰ ਦੀ ਸ਼ਾਨ ਹੈ, ਇੱਕ ਕਿੰਨੀ ਖੂਬਸੂਰਤ ਪਰੰਪਰਾ। ਬਿਲਕੁਲ ਇਸੇ ਤਰ੍ਹਾਂ ਰੱਖੜੀ ਦੇ ਤਿਉਹਾਰ ਤੇ ਭੈਣਾਂ ਵੱਲੋਂ ਰੱਖੜੀ ਬੰਨ੍ਹਣਾ ਵੀ ਇੱਕ ਪੁਰਾਣੀ tradition ਹੈ। ਸੱਚੀ, ਭੈਣ ਭਰਾ ਦੇ ਪਿਆਰ ਨੂੰ ਦਰਸਾਉਂਦੀ ਕਿੰਨੀ ਪੁਰਾਣੀ ਤੇ ਕਿੰਨੀ ਪਿਆਰੀ ਪਰੰਪਰਾ ਹੈ ਇਹ।
ਤਾਂ ਅੱਜ ਆਪਾਂ ਸਾਰਿਆਂ ਨੇ ਮਿਲ ਕੇ ਇੱਕ ਬਹੁਤ ਹੀ ਵਧੀਆ ਸ਼ਬਦ ਸਿੱਖਿਆ। ਯਾਦ ਰੱਖਣਾ, ਹਰ ਇੱਕ ਨਵਾਂ ਸ਼ਬਦ ਸਾਡੇ ਗਿਆਨ ਦੇ ਖਜ਼ਾਨੇ ਨੂੰ ਹੋਰ ਭਰਦਾ ਹੈ, ਸਾਡੀ ਸ਼ਬਦਾਵਲੀ ਨੂੰ ਹੋਰ ਪੱਕਾ ਕਰਦਾ ਹੈ। ਇਹੀ ਤਾਂ ਗੱਲ ਹੈ। ਸੋਚ ਕੇ ਦੇਖੋ, ਜੇ ਆਪਾਂ ਹਰ ਰੋਜ਼ ਸਿਰਫ ਇੱਕ ਨਵਾਂ ਸ਼ਬਦ ਵੀ ਸਿੱਖੀਏ, ਤਾਂ ਹੌਲੀ-ਹੌਲੀ ਸਾਡਾ ਸ਼ਬਦ ਭੰਡਾਰ ਕਿੰਨਾ ਜ਼ਿਆਦਾ ਵੱਡਾ ਤੇ ਮਜ਼ਬੂਤ ਹੋ ਜਾਵੇਗਾ। ਅੱਜ ਦੇ ਸਫ਼ਰ ਵਿੱਚ ਮੇਰੇ ਨਾਲ ਰਹਿਣ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਆਪਾਂ ਜਲਦੀ ਹੀ ਫਿਰ ਮਿਲਾਂਗੇ ਇੱਕ ਹੋਰ ਨਵੇਂ ਤੇ ਮਜ਼ੇਦਾਰ ਸ਼ਬਦ ਦੇ ਨਾਲ।
ਅੱਛਾ, ਜਾਣ ਤੋਂ ਪਹਿਲਾਂ ਇੱਕ ਆਖਰੀ ਸਵਾਲ ਸਾਰਿਆਂ ਲਈ। ਕਦੇ ਸੋਚਿਆ ਹੈ ਕਿ ਆਖਰ ਇਹ ਪਰੰਪਰਾਵਾਂ, ਇਹ ਟ੍ਰੈਡੀਸ਼ਨਸ ਸਾਡੇ ਲਈ ਇੰਨੀਆਂ ਖਾਸ ਕਿਉਂ ਹੁੰਦੀਆਂ ਨੇ? ਕੀ ਹੈ ਇਹਨਾਂ ਵਿੱਚ ਜੋ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਨਾਲ ਜੋੜਦਾ ਹੈ? ਇਸ ਬਾਰੇ ਜ਼ਰੂਰ ਸੋਚਣਾ। ਅਗਲੀ ਵਾਰ ਮਿਲਦੇ ਹਾਂ।